ਸਿੱਖਿਆ ਅਤੇ ਖੇਡਾਂ ਦੀ ਹੱਬ ਵਜੋਂ ਜਾਣੀ ਜਾਂਦੀ ਬੁਢਲਾਡਾ ਇਲਾਕੇ ਦੀ ਮਾਣਮੱਤੀ ਵਿੱਦਿਅਕ ਸੰਸਥਾ CBSE ਤੋਂ ਮਾਨਤਾ ਪ੍ਰਾਪਤ ਸੈਂਟ ਜੇਵੀਅਰ ਪਬਲਿਕ ਸਕੂਲ ਬੁਢਲਾਡਾ ਵਿਖੇ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦਿਆਂ ਸੈਂਟ ਜੇਵੀਅਰ ਸਕੂਲ ਦੇ ਚੇਅਰਮੈਨ ਸੁਖਮਨਜੋਤ ਸਿੰਘ ਸਿੱਧੂ ਅਤੇ ਪ੍ਰਿੰਸੀਪਲ ਸਈਯੂ ਇਪਨ ਨੇ ਦੱਸਿਆ ਕਿ ਪਿਛਲੇ ਦਿਨੀਂ ਹੋਈਆਂ ਕਲਸਟਰ ਪੱਧਰੀ, ਬਲਾਕ ਪੱਧਰੀ, ਜ਼ਿਲ੍ਹਾ ਪੱਧਰੀ, ਪੰਜਾਬ ਪੱਧਰੀ ਤੋਂ ਇਲਾਵਾ ਨੈਸ਼ਨਲ ਪੱਧਰੀ ਖੇਡਾਂ ਵਿੱਚ ਸਕੂਲ ਦੇ 400 ਦੇ ਕਰੀਬ ਖਿਡਾਰੀਆਂ ਨੇ ਭਾਗ ਲਿਆ ਅਤੇ 300 ਦੇ ਕਰੀਬ ਖਿਡਾਰੀਆਂ ਨੇ ਸੋਨੇ ਤੇ ਚਾਂਦੀ ਦੇ ਮੈਡਲ ਜਿੱਤ ਕੇ ਸਕੂਲ ਅਤੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਉਨ੍ਹਾਂ ਕਿਹਾ ਕਿ ਸੈਂਟ ਜੇਵੀਅਰ ਸਕੂਲ ਦੇ ਵਿਦਿਆਰਥੀ ਨਾ ਕੇਵਲ ਖੇਡਾਂ ਵਿੱਚ ਸਗੋਂ ਵਿੱਦਿਆ ਦੇ ਖੇਤਰ ਵਿੱਚ ਚੰਗੀਆਂ ਪੁਜੀਸ਼ਨਾਂ ਹਾਸਿਲ ਕਰਕੇ ਸਕੂਲ ਅਤੇ ਮਾਪਿਆਂ ਦਾ ਨਾਮ ਰੋਸ਼ਨ ਕਰ ਚੁੱਕੇ ਹਨ। ਇਸ ਮੌਕੇ ਵਾਈਸ ਪ੍ਰਿੰਸੀਪਲ ਤੁਲਸੀ ਕੇਵੀ ਤੋਂ ਇਲਾਵਾ ਖੇਡ ਵਿਭਾਗ ਦੇ ਮੁਖੀ ਪ੍ਰਿਤਪਾਲ ਸਿੰਘ ਸਿੱਧੂ, ਰਾਜਕਰਨ ਸਿੰਘ ਸਿੱਧੂ, ਭੋਵਿੰਦਰ ਸਿੰਘ ਸਿੱਧੂ ਅਤੇ ਸਕੂਲ ਸਟਾਫ ਨੇ ਜੇਤੂ ਖਿਡਾਰੀਆਂ ਨੂੰ ਵਧਾਈ ਦਿੱਤੀ।
ਮੇਰਾ ਨਾਮ ਹਰਦੀਪ ਕੌਰ ਹੈ ਜੀ। I am working in Saint Xavier School as an English teacher. ਅੱਜ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਜੋ ਅੱਜ ਲਗਭਗ 300 ਤੋਂ ਜ਼ਿਆਦਾ ਬੱਚੇ ਸਾਡੇ ਮੈਡਲ ਪ੍ਰਾਪਤ ਕਰ ਚੁੱਕੇ ਹਨ। ਲਗਭਗ 400 ਬੱਚਾ ਸਾਡਾ ਜ਼ੋਨ ਲੈਵਲ ਤੇ ਖੇਡਾਂ ਦੇ ਵਿੱਚ ਹਰ ਸਾਲ ਜੋ ਸਾਡੇ ਵੱਖ-ਵੱਖ ਡੀਪੀ ਟੀਚਰ ਰੱਖੇ ਗਏ ਆ, ਕੋਚ ਰੱਖੇ ਗਏ ਆ, ਬੱਚਿਆਂ ਨੂੰ ਟ੍ਰੇਨਿੰਗ ਦੇ ਕੇ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਸਾਡੇ ਬੱਚੇ ਅੱਗੇ ਜ਼ਿਲ੍ਹਾ ਲੈਵਲ ਤੇ ਵੀ 200 ਤੋਂ ਜ਼ਿਆਦਾ ਬੱਚਿਆਂ ਨੇ ਸਾਡੇ ਜ਼ਿਲ੍ਹਾ ਲੈਵਲ ਤੇ ਮੈਡਲਾਂ ਦੇ ਵਿੱਚ ਮੱਲਾਂ ਮਾਰੀਆਂ ਤੇ ਉਸ ਤੋਂ ਬਾਅਦ ਕੁਝ ਬੱਚੇ, 50 ਤੋਂ ਜ਼ਿਆਦਾ ਬੱਚੇ ਸਾਡੇ ਸਟੇਟ ਲੈਵਲ ਤੇ ਗਏ ਅਤੇ ਵੱਖ-ਵੱਖ ਮੈਡਲ ਪ੍ਰਾਪਤ ਕੀਤੇ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਬੱਚਿਆਂ ਨੇ ਗੋਲਡ ਮੈਡਲ ਜਿੱਤ ਕੇ ਸਕੂਲ ਦੇ ਨਾਮ ਕੀਤਾ, ਸਿਲਵਰ ਮੈਡਲ ਅਤੇ ਬ੍ਰੌਂਜ਼ ਮੈਡਲ। ਤੇ ਤੁਸੀਂ ਦੇਖਿਆ ਕੁਝ ਬੱਚੇ ਜੋ ਟੌਪ ਕਰ ਰਹੇ ਆਪਣੀ ਕਲਾਸਿਸ ਦੇ ਵਿੱਚ, ਜੋ ਵੀ ਅਸੀਂ ਵੱਖ-ਵੱਖ ਸਮੇਂ ਤੇ ਪ੍ਰਤੀਯੋਗਿਤਾਵਾਂ ਕਰਵਾਉਂਦੇ ਆ, ਉਸ ਦੇ ਵਿੱਚ ਵੀ ਸਾਡੇ ਬੱਚੇ ਬਹੁਤ ਅੱਗੇ ਆ ਰਹੇ ਆ। ਜਿਵੇਂ ਸਾਡੇ ਕੁਝ ਬੱਚੇ ਹਰ ਕੰਪੀਟੀਸ਼ਨ ਜੋ ਮੁਕਾਬਲੇ ਕਰਵਾਏ ਜਾਂਦੇ ਆ, ਉੱਥੇ ਜਾਂਦੇ ਆ।
ਆਪਣੇ ਬੱਚਿਆਂ ਦਾ ਸਨਮਾਨ ਹੋਇਆ ਜੀ, ਖੁਸ਼ੀ ਦੀ ਗੱਲ ਆ। ਬੱਚਿਆਂ ਨੇ ਕੁੱਲ 400 ਮੈਡਲ ਜਿੱਤਿਆ ਜੀ ਆਪਣਾ ਜ਼ੋਨ, ਡਿਸਟ੍ਰਿਕਟ ਤੇ ਸਟੇਟ ਲੈਵਲ ਤੇ ਜੀ। ਵੂਸ਼ੂ ਦੇ ਬੱਚੇ, ਵੂਸ਼ੂ ਤੇ ਰੈਸਲਿੰਗ 'ਚ ਬੱਚਿਆਂ ਦੇ ਸਟੇਟ ਲੈਵਲ ਦੇ ਮੈਡਲ ਆਏ ਨੇ ਤੇ ਵੂਸ਼ੂ ਵਿੱਚੋਂ ਵੀ ਕੁਝ ਬੱਚੇ ਨੈਸ਼ਨਲ ਵੀ ਜਾ ਕੇ ਆਏ ਨੇ। ਸਕੂਲ ਨੇ ਵੱਖ-ਵੱਖ ਕੋਚ ਰੱਖੇ ਹੋਏ ਨੇ, ਕਾਫੀ ਗੇਮਾਂ ਉੱਲੇ ਚੱਲ ਰਹੀਆਂ ਨੇ ਜੀ। ਅੱਗੇ ਤੋਂ ਸਾਡਾ ਨਿਸ਼ਾਨਾ ਜਾਂ ਕੋਚ ਹੋਣ ਦੇ ਨਾਤੇ ਬੱਚਿਆਂ ਨੂੰ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਣਾ ਗਾ। ਪ੍ਰਿੰਸੀਪਲ ਤੇ ਸਾਰੇ ਸਟਾਫ ਦਾ ਇਹਦੇ ਬਹੁਤ ਵੱਡਾ ਯੋਗਦਾਨ ਹੈ ਜੀ। ਸਾਰਾ ਸਮਾਨ ਉਰੇ ਸਕੂਲ ਵਿੱਚ ਉਪਲਬਧ ਹੈ ਜੀ, ਕਿਸੇ ਤਰ੍ਹਾਂ ਦੀ ਸਾਨੂੰ ਦਿੱਕਤ ਨਹੀਂ ਹੈਗੀ ਕੋਚਿੰਗ ਲੈਵਲ ਤੇ ਜੀ।
ਮੇਰਾ ਨਾਮ ਜੋਇਸੀ ਹੈ ਤੇ ਮੈਂ ਸੈਂਟ ਜ਼ੇਵੀਅਰ ਸਕੂਲ ਦੀ ਵਿਦਿਆਰਥਣ ਹਾਂ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਸਕੂਲ ਵਿੱਚ ਸਾਡਾ ਸਨਮਾਨ ਕੀਤਾ ਗਿਆ ਹੈ। ਸਾਡੇ ਸਕੂਲ ਵਿੱਚ ਬਹੁਤ ਵਧੀਆ ਕੋਚ ਦਿੱਤੇ ਗਏ ਨੇ, ਜਿਹੜੇ ਸਾਨੂੰ ਬਹੁਤ ਵਧੀਆ ਟ੍ਰੇਨਿੰਗ ਦਿੱਤੇ ਨੇ। ਉਹ ਸਾਨੂੰ ਮੋਟੀਵੇਟ ਕਰਦੇ ਨੇ ਗੇਮ ਦੇ ਵਿੱਚ ਜਾਣ ਦੇ ਵਿੱਚ। ਇਹਦਾ ਨਾਮ ਨਿਮਰਤ ਕੌਰ ਹੈ ਤੇ ਇਹ UKG class ਵਿੱਚ ਪੜ੍ਹਦੀ ਹੈ। ਇਹਨੇ ਯੰਗੈਸਟ ਅਵਾਰਡ ਪ੍ਰਾਪਤ ਕੀਤਾ ਚੈੱਕਮੇਟ ਚੈਂਪੀਅਨਸ਼ਿਪ ਦੇ ਵਿੱਚ।
ਅਨੁਰੀਤ ਕੌਰ ਸਰ। ਸਰ, ਸਾਡਾ ਸਕੂਲ ਬਹੁਤ ਵਧੀਆ ਤੇ ਇਹਨਾਂ ਨੇ ਸਾਨੂੰ ਗੇਮ ਦੇ ਵਿੱਚ ਪਾਰਟੀਸਪੇਟ ਕਰਨਾ ਵੀ ਸਿਖਾਇਆ ਹੈ। ਮੈਨੇ ਹੈ ਨਾ ਵੂਸ਼ੂ ਨਾਲੇ ਟਾਈਕਵਾਂਡੋ ਦੇ ਵਿੱਚ ਸਟੇਟ ਲੈਵਲ ਤੇ ਡਿਸਟ੍ਰਿਕਟ ਲੈਵਲ ਦੇ ਵਿੱਚ ਮਹੱਤਵਪੂਰਨ ਜਗ੍ਹਾ ਪਾਈ ਹੈ। ਮਤਲਬ ਅਸੀਂ ਬਹੁਤ ਅੱਗੇ ਅੱਗੇ ਪੱਧਰਾਂ 'ਤੇ ਸਾਨੂੰ ਲੈ ਕੇ ਜਾਂਦੇ ਆ। ਸਾਡੇ ਅਲੱਗ-ਅਲੱਗ ਤਰ੍ਹਾਂ ਦੇ ਕੋਚ ਰੱਖੇ ਗਏ ਆ ਸਕੂਲ ਦੇ ਵਿੱਚ। ਸਰ, ਜੇ ਮੇਰੀ ਗੱਲ ਕੀਤੀ ਜਾਵੇ, ਮੇਰੀ ਪ੍ਰਾਪਤੀ ਸਰ ਆਲਮੋਸਟ ਗੋਲਡ ਜਾਂ ਫਿਰ ਸਿਲਵਰ ਤੱਕ ਰਹੀ ਹੈ।
ਮੇਰਾ ਨਾਮ ਕਮਲਦੀਪ ਕੌਰ ਹੈ ਤੇ ਮੈਂ ਸੈਂਟ ਜੇਵੀਅਰਸ ਪਬਲਿਕ ਸਕੂਲ Budhlada ਦੀ ਸਟੂਡੈਂਟ ਹਾਂ। ਸਾਡੇ ਸਕੂਲ ਦੇ ਵਿੱਚ ਵੱਖ-ਵੱਖ ਗੇਮਾਂ ਨੇ, ਵੱਖ-ਵੱਖ ਗੇਮਾਂ ਲਈ ਅਲੱਗ-ਅਲੱਗ ਕੋਚ ਸਾਨੂੰ ਪ੍ਰਦਾਨ ਕੀਤੇ ਗਏ ਨੇ ਤੇ ਸਾਡੇ ਕੋਚ ਬਹੁਤ ਵਧੀਆ ਨੇ। ਸਾਨੂੰ ਅਲੱਗ-ਅਲੱਗ ਪ੍ਰਕਾਰ ਦੀ ਟ੍ਰੇਨਿੰਗ ਦਿੰਦੇ ਨੇ, ਸਾਨੂੰ ਅਲੱਗ-ਅਲੱਗ ਪੱਧਰਾਂ 'ਤੇ ਲੈ ਕੇ ਜਾਂਦੇ ਨੇ। ਤੇ ਜੇ ਮੇਰੀ ਗੱਲ ਕਰੀਏ ਤਾਂ ਮੈਂ ਕੁਸ਼ਤੀ ਦੇ ਵਿੱਚ ਵੀ ਸਟੇਟ ਦੇ ਵਿੱਚ ਗੋਲਡ ਮੈਡਲ ਹਾਸਿਲ ਕੀਤਾ ਫਿਰ ਵੂਸ਼ੂ ਦੇ ਵਿੱਚ ਵੀ ਗੋਲਡ ਮੈਡਲ ਹਾਸਿਲ ਕੀਤਾ ਸਟੇਟ 'ਤੇ, ਤੇ ਮੈਂ ਨੈਸ਼ਨਲ ਵੀ ਤਮਿਲਨਾਡੂ ਖੇਡਣ ਗਈ ਹਾਂ ਤੇ ਮੈਨੂੰ ਸਕੂਲ ਨੇ ਓਪਰਚੁਨਿਟੀ ਵੀ ਦਿੱਤੀ ਹੈ ਬਹੁਤ ਸਾਰੀਆਂ। ਹੁਣ ਮੈਂ ਰੈਸਲਿੰਗ ਦੇ ਵਿੱਚ ਹੁਣੀ ਹੁਣੀ ਅੰਮ੍ਰਿਤਸਰ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਆਈ ਹਾਂ ਤੇ ਬਹੁਤ ਜਲਦ ਮੇਰਾ ਨੈਸ਼ਨਲ ਕੈਂਪ ਲੱਗਣ ਵਾਲਾ। ਹਜੇ ਤੱਕ ਉਸਦੀ ਇਨਫੋਰਮੇਸ਼ਨ ਨਹੀਂ ਆਈ ਵੀ ਉਹ ਕਿੱਥੇ ਲੱਗੂਗਾ ਤੇ ਕਿਵੇਂ ਹੋਊਗਾ।